ਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਸਾਡੇ Animal farming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਤੇ ਬਾਈ ਜਿਹੜਾ ਤੁਸੀਂ ਇਹ ਸਾਹਮਣੇ ਪੈਟੋ ਹੀਟ ਦੇਖ ਰਹੇ ਹੋ, ਇਹ ਜਿਹੜੀਆਂ ਕੁੱਤੀਆਂ ਹੀਟ ਦੇ ਵਿੱਚ ਨਹੀਂ ਆਉਂਦੀਆਂ ਤੇ ਉਹਨਾਂ ਨੂੰ ਕਿਸੇ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਉਹਦੇ ਕਾਰਨ ਉਹ ਹੀਟ ਦੇ ਵਿੱਚ ਨਹੀਂ ਆਉਂਦੀਆਂ, ਹੀਟ ਨਹੀਂ ਕੱਢਦੀਆਂ ਹੁੰਦੀਆਂ, ਤਾਂ ਬਾਈ ਉਹਨਾਂ ਦੇ ਵਾਸਤੇ ਹੁੰਦਾ ਪੈਟੋ ਹੀਟ। ਉਹ ਜਲਦੀ ਹੀਟ ਦੇ ਵਿੱਚ ਆ ਜਾਂਦੇ ਤੇ ਕਨਸੀਵ ਹੋਣ ਦੇ ਵਿੱਚ ਮਦਦ ਹੁੰਦੀ ਹੈ, ਠੀਕ ਹੈ ਜੀ। ਤਾਂ ਬਾਈ ਉਹਨਾਂ ਵਾਸਤੇ ਹੈ ਇਹ, ਇੱਕ ਟੈਕ ਫਾਰਮਾ ਕੰਪਨੀ ਦਾ ਇਹ ਸੀਰਪ ਹੈਗਾ ਤੇ ਪੈਟੋ ਹੀਟ ਦਾ ਨਾਂ ਹੈਗਾ। ਇਹ ਜਿਹੜੇ ਕੁੱਤੀਆਂ ਹੀਟ ਦੇ ਵਿੱਚ ਨਹੀਂ ਹੁੰਦੀਆਂ ਉਹਨਾਂ ਵਾਸਤੇ ਹੈ ਇਹ। ਬਾਈ ਇਹਦਾ ਐਡਾ ਤਕੜਾ ਰਿਜ਼ਲਟ ਹੈ, ਜਿਹੜੀਆਂ ਇੱਕ ਅਸੀਂ ਕੁੱਤੀ ਨੂੰ ਦਿੱਤਾ ਸੀ, ਛੇ ਸਾਲਾਂ ਤੋਂ ਉਹ ਕੁੱਤੀ ਹੀਟ ਦੇ ਵਿੱਚ ਨਹੀਂ ਆ ਰਹੀ ਸੀ। ਉਹਨਾਂ ਨੇ ਸਾਰਾ ਸਿਸਟਮ ਕਰਕੇ ਦੇਖ ਲਿਆ, ਸਾਰੀਆਂ ਦਵਾਈਆਂ A to Z ਦੇ ਕੇ ਦੇਖ ਲਈਆਂ ਸੀ, ਹੀਟ ਦੇ ਵਿੱਚ ਪਰ ਨਹੀਂ ਆਈ। ਤਾਂ ਬਾਈ ਇਹ ਇੱਕ ਸੀਰਪ ਦਿੱਤਾ ਸੀ ਪੈਟੋ ਹੀਟ ਦਾ, ਤਾਂ ਉਹਦੇ ਨਾਲ ਹੀ ਹੀਟ ਦੇ ਵਿੱਚ ਆ ਗਈ ਸੀ ਤੇ ਨਾਲ ਦੀ ਨਾਲ ਉਸਨੇ ਕਨਸੀਵ ਕਰ ਲਿਆ, ਠੀਕ ਹੈ ਜੀ। ਤਾਂ ਬਾਈ ਜਿਹੜੇ ਭਰਾਵਾਂ ਦੀਆਂ ਕੁੱਤੀਆਂ ਹੀਟ ਦੇ ਵਿੱਚ ਲੰਬੇ ਸਮੇਂ ਤੋਂ ਨਹੀਂ ਆ ਰਹੀਆਂ, ਤਾਂ ਬਾਈ ਉਹਨਾਂ ਵਾਸਤੇ ਹੈ। ਇਹਦੇ ਵਿੱਚ ਮਤਲਬ ਕਈ ਵਾਰ ਕੀ ਹੁੰਦਾ ਬਾਈ, ਜਿਵੇਂ ਆਪਾਂ ਹੁਣ ਲੰਬੇ ਸਮੇਂ ਤੋਂ ਕੁੱਤੀਆਂ ਰੱਖਦੇ ਹਾਂ, ਸਾਰਾ ਸਿਸਟਮ ਕਰਕੇ ਦੇਖ ਲਿਆ, ਮਿਨਰਲ ਦੀ ਡਿਫੀਸ਼ੈਂਸੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਯੂਟਰਸ ਦੇ ਵਿੱਚ ਕੋਈ ਵੀ ਘਾਟ ਹੈ, ਉਹਨਾਂ ਦੇ ਕਾਰਨ ਕੁੱਤੀਆਂ ਹੀਟ ਦੇ ਵਿੱਚ ਨਹੀਂ ਆਉਂਦੀਆਂ ਹੁੰਦੀਆਂ। ਤਾਂ ਬਈ ਕਈ ਵਾਰ ਇਹ ਵੀ ਹੁੰਦਾ ਵੀ ਆਪਾਂ ਕੁੱਤੀ ਹੀਟ ਕੱਢ ਗਈ ਤਾਂ ਉਹ ਜਿਹੜੀ ਮਤਲਬ ਕਨਸੀਵ ਉਹ ਨਹੀਂ ਕਰਦੀ ਹੁੰਦੀ। ਇਹ ਉਹਨਾਂ ਵਾਸਤੇ ਹੈ, ਕਨਸੀਵ ਹੋਣ ਦੇ ਵਿੱਚ ਵੀ ਮਦਦ ਕਰੂਗਾ ਤੇ ਹੀਟ ਨੂੰ ਵੀ ਕਢਾਊਗਾ, ਕਿਉਂਕਿ ਜਿਹੜੀ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੁੰਦੀ ਹੈ, ਇਹ ਉਹਨੂੰ ਦੂਰ ਕਰਨ ਦੇ ਵਾਸਤੇ ਹੁੰਦਾ ਹੈਗਾ। ਵੈਸੇ ਤਾਂ ਮੈਡੀਕਲ ਦੇ ਵਿੱਚ, ਬਾਜ਼ਾਰ ਦੇ ਵਿੱਚ ਤੁਹਾਨੂੰ ਹੋਰ ਬਹੁਤ ਆਪਸ਼ਨਾਂ ਮਿਲ ਜਾਣਗੀਆਂ। ਤਾਂ ਬਈ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਜੇਕਰ ਤੁਹਾਡੀਆਂ ਕੁੱਤੀਆਂ ਲੰਬੇ ਸਮੇਂ ਤੋਂ ਲੈ ਕੇ ਜਾਂ ਮਤਲਬ ਤੁਹਾਨੂੰ ਵੀ ਜਿਹੜੀਆਂ ਨਵੀਆਂ ਹੀਫਰ ਨੇ ਉਹ ਨਹੀਂ ਆ ਰਹੀਆਂ, ਜਾਂ ਕੁੱਤੀ ਇੱਕ ਵਾਰੀ ਸੂ ਪਈ ਮੁੜ ਕੇ ਉਹ ਹੀਟ ਦੇ ਵਿੱਚ ਨਹੀਂ ਆਈ, ਤਾਂ ਉਹਨੂੰ ਕਵਰ ਕਰਨ ਦੇ ਵਾਸਤੇ ਹੁੰਦੀ ਹੈ ਬਾਈ ਇਹ, ਠੀਕ ਹੈ ਜੀ। ਤਾਂ ਆਪਾਂ ਨੂੰ ਇਹ ਜਿਹੜੀ ਬਾਡੀ ਦਾ ਵਿਕਾਸ ਵੀ ਕਰਾਊਗਾ। ਤੇ ਮੰਨ ਲਓ ਕਈ ਵਾਰ ਕੀ ਹੁੰਦਾ, ਬਾਡੀ ਦਾ ਵਿਕਾਸ ਵੀ ਨਹੀਂ ਹੁੰਦਾ ਹੁੰਦਾ, ਜਦੋਂ ਬੱਚੇਦਾਨੀ ਬਿਲਕੁਲ ਕਮਜ਼ੋਰ ਰਹਿ ਜਾਂਦੀ ਹੈ, ਇਹ ਦਿੱਕਤਾਂ ਉਦੋਂ ਆਉਂਦੀਆਂ ਹੁੰਦੀਆਂ ਨੇ ਬਾਈ। ਤਾਂ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ, ਪਹਿਲਾਂ ਤੁਸੀਂ ਨੇ ਕੀ ਕਰਨਾ, ਆਪਦੇ ਜਿਹੜੇ ਪੱਪੀ ਨੇ, ਛੋਟੇ ਪੈਟਸ ਨੇ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਉਹਨਾਂ ਦੀ ਡੀਵੋਰਮਿੰਗ ਕਰਨੀ ਹੈ ਪਹਿਲਾਂ, ਫਿਰ ਉਹਨਾਂ ਨੂੰ ਚੰਗੀ ਵਧੀਆ ਕੰਪਨੀ ਦੀ ਫੀਡ ਚਲਾਉਣੀ ਹੈ, ਜਿਵੇਂ ਕੈਨਨ ਕਰੀਕ ਹੋ ਗਈ, ਰਾਇਲ ਕੈਨਨ ਹੋ ਗਈ। ਇਹ ਫੀਡਾਂ ਚਲਾ ਕੇ ਉਹਦੀ ਜਿਹੜੀ ਗਰੋਥ ਹੈ, ਉਹਦਾ weight ਹੈ, ਉਹ ਤੁਸੀਂ ਨੇ ਅਪ ਕਰਨਾ, ਠੀਕ ਹੈ ਜੀ। ਜਦੋਂ ਉਹ ਅਪ ਹੋ ਗਿਆ, ਫਿਰ ਉਸ ਤੋਂ ਬਾਅਦ ਤੁਸੀਂ ਨੇ ਇਹ ਸਟਾਰਟ ਕਰਨਾ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਪਣੀ ਜਿਹੜੀ ਕੁੱਤੀ ਹੀਟ ਦੇ ਕੱਢਣ ਦੇ ਯੋਗ ਹੈ ਪਰ ਉਹ ਫਿਰ ਵੀ ਨਹੀਂ ਆ ਰਹੀ, ਤਾਂ ਤੁਸੀਂ ਨੇ ਉਸ ਤੋਂ ਬਾਅਦ ਇਹ ਚਾਲੂ ਕਰਨਾ ਹੈਗਾ ਪੈਟੋ ਹੀਟ। ਫਿਰ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਰਿਜ਼ਲਟ ਹੈ ਪੂਰਾ ਟੌਪ ਮਿਲੂਗਾ, ਨਾਲੇ ਹੀਟ ਕੱਢੂਗੀ, ਨਾਲੇ ਕਨਸੀਵ ਹੋਊਗੀ, ਦੋਨੇ ਚੀਜ਼ਾਂ ਹੋਣਗੀਆਂ ਬਾਈ। ਤੁਸੀਂ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਜਿਹੜੀ ਸਾਡੀ ਕੁੱਤੀ ਅੱਜ ਕਨਸੀਵ ਹੋਣ ਦੇ ਯੋਗ ਹੈ, ਹੀਟ ਕੱਢਣ ਦੇ ਯੋਗ ਹੈ, ਉਹ ਕਿਉਂ ਨਹੀਂ ਆ ਰਹੀ। ਤਾਂ ਤੁਸੀਂ ਨੇ ਬਾਈ ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਦਾ ਟਰੀਟਮੈਂਟ ਕਰਿਆ ਕਰੋ ਬਾਈ। ਤਾਂ ਤੁਸੀਂ ਜਦੋਂ ਇਹ ਦੇਣ ਲੱਗ ਗਏ ਬਾਈ, ਤੁਹਾਨੂੰ ਜਿਹੜਾ ਰਿਜ਼ਲਟ ਹੈ ਸੌ ਦਾ ਸੌ ਮਿਲੂਗਾ। ਤਾਂ ਬਾਈ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਹਰੇਕ ਭਰਾ ਤੱਕ ਇਹ ਪਹੁੰਚ ਸਕੇ ਜੀ। ਧੰਨਵਾਦ।